ਨਾ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਇੱਥੇ ਬੰਨ ਤੇ ਸੰਗਤਾਂ ਸੇਵਾ ਕਰ ਰਹੇ?
ਮੇਰਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗੀਰ ਸਿੰਘ ਆ, ਪਿੰਡ ਸਭਰਾ ਦੇ ਮੈਂ ਰਹਿਣ ਵਾਲਾ ਵਾਂ। ਪਰ ਸੰਗਤ ਬਹੁਤ ਜ਼ਿਆਦਾ ਲੱਗੀ ਆ। ਸੰਗਤ ਲੱਗਣ ਦੇ ਬਾਵਜੂਦ ਵੀ ਨਾ ਜਿਹੜਾ ਖਤਰਾ ਵਾ ਪੈਰੋਂ ਪਰ ਵੱਧਦਾ ਜਾਂਦਾ। ਇਹਦੇ ਪਰਮੇਸ਼ਰ ਹੀ ਕੋਈ ਕਿਸੇ ਹਿਸਾਬ ਕਿਤਾਬ ਦੇ ਨਾਲ ਪਰਮੇਸ਼ਰ ਦੀ ਮਿਹਰ ਹੋਵੇ ਤੇ ਫੇਰ ਹੀ ਕੋਈ ਮਸਲਾ ਹੱਲ ਹੋ ਸਕਦਾ ਵਾ। ਅਸੀਂ ਤੇ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਜਦੋਂ ਨਹਿਰ ਬਣਦੀ ਸੀ, ਅਸੀਂ ਉਹਨਾਂ ਨਹਿਰ ਮਹਿਕਮੇ ਨੂੰ ਵੀ ਆਖਿਆ ਵੀ ਜਿਹੜਾ ਇਹ ਨਹਿਰ ਤੇ ਖਰਚ ਕਰਨਾ ਨਾ, ਉਹ ਤੁਸੀਂ ਦਰਿਆ ਇੱਥੇ ਬੰਨ੍ਹ ਤੇ ਖਰਚ ਕਰ ਦਿਓ। ਪਰ ਉਦੋਂ ਉਹ ਪਿੰਡ ਦੋ ਧਿਰਾਂ 'ਚ ਵੰਡਿਆ ਗਿਆ ਤੇ ਕੋਈ ਨਾ ਸੁਣਵਾਈ ਨਾ ਹੋਣ ਕਰਕੇ ਤੇ ਉਹਨਾਂ ਨੇ ਸਾਡੀ ਗੱਲ ਕੋਈ ਮੰਨੀ ਨਹੀਂ। ਇਹਦਾ ਜਨਾਬ ਇਹ ਖਤਰਾ ਹਰ ਸਾਲ ਦਿਖਦਾ ਹੈਗਾ ਤੇ ਨਹਿਰ ਦਾ ਕੋਈ ਫਾਇਦਾ ਨਹੀਂ। ਉਹ ਤਾਂ ਸਾਰਿਆਂ ਨੂੰ ਪਤਾ ਵੀ ਨਹਿਰ ਦਾ ਜਿਹੜਾ ਕੋਈ ਉਹਦਾ ਕੋਈ ਬਹੁਤਾ ਫਾਇਦਾ ਨਹੀਂਗਾ। ਜਿਹੜੀਆਂ ਮਾਝਾ ਇੰਨੇ ਚਿਰ ਦੀਆਂ ਨਹਿਰਾਂ ਚੱਲਦੀਆਂ, ਪਾਣੀ ਤੇ ਉਹਨਾਂ 'ਚ ਨਹੀਂ ਆਉਂਦਾ, ਤੇ ਇਹ ਨਹਿਰ ਤੋਂ ਪਾਣੀ ਦੀ ਕੋਈ ਆਸ ਕੋਈ ਰੱਖਦਾ ਕੋਈ? ਫੇਰ ਵੇਖੋ, ਆਹ ਬੰਨ ਦੇ ਕੰਢੇ ਤੇ ਇੱਟਾਂ ਲੱਗੀਆਂ ਸੀ, ਉਹ ਵੀ ਪਤਾ ਨਹੀਂ ਹੋਣਾ ਕਿੰਨੇ ਢੇੜ ਢੇੜ ਕੇ ਤੇ ਬੰਨ ਹੋਰ ਕੱਚਾ ਕਰਤਾ। ਇਹ ਜਿਹੜਾ ਹੁਣ ਟਾਈਮ ਸੀ, ਇਹਦੇ ਜਨਾ ਵੀ ਇਹ ਗੱਲ ਬਣੀ ਆ ਵੀ ਵਿਹੜੇ ਬੈਠੀ ਜੰਝ ਤੇ ਵਿੰਨੋ ਕੁੜੀ ਦੇ ਕੰਨ। ਇਹ ਜਿਹੜਾ ਕੰਮ ਸੀਗਾ, ਇਹ ਅੱਜ ਤੋਂ ਕੋਈ ਛੇ ਮਹੀਨੇ ਸਾਲ ਪਹਿਲਾਂ ਚਾਹੀਦਾ ਸੀ। ਹੁਣ ਤੇ ਹੋਰ ਬੰਨ ਕੱਚਾ ਹੋ ਗਿਆ ਤੇ ਇਹ ਤੇ ਸਮਝੋ ਵੀ ਖਤਰਾ ਜਿਹੜਾ ਵੱਧਦਾ ਜਾਂਦਾ ਵਾ। ਤੇ ਸੰਗਤ ਨੂੰ ਮੈਂ ਹਰ ਨੂੰ ਬੇਨਤੀ ਕਰਦਾ, ਜਿੱਥੇ ਵੀ ਕੋਈ ਮੇਰਾ ਭਰਾ ਸੁਣਦਾ ਹੋਵੇ, ਵੱਧ ਤੋਂ ਵੱਧ ਇੱਥੇ ਹਾਜ਼ਰੀ ਲਵਾਓ, ਜੇ ਕੋਈ ਚਲੋ ਮਹਾਰਾਜ ਕਿਰਪਾ ਕਰਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।